ਦੋ ਤਿੰਨ ਦਿਨ ਲਗਾਤਾਰ ਹੋ ਗਏ ਮੀਂਹ ਪਈ ਜਾਣ ਡਿਆ। ਮੀਂਹ ਨੇ ਬਹੁਤ ਹਾਲਾਤ ਖਰਾਬ ਕੀਤੇ ਆ। ਮੀਂਹ ਦੇ ਕਾਰਨ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀਆਂ ਹੋ ਗਈਆਂ। ਮੈਂ ਸੋਚਣ ਡਈ ਰਿਸ਼ਤੇ ਨਾਤਿਆਂ ਬਾਰੇ। ਰਿਸ਼ਤੇ ਜਿਹੜੇ ਨੇ, ਉਹ ਜ਼ਰੂਰੀ ਨਹੀਂ ਹੈ ਵੀ ਖੂਨ ਦੇ ਰਿਸ਼ਤੇ ਆਪਣੇ ਹੁੰਦੇ ਨੇ। ਖੂਨ ਦੇ ਰਿਸ਼ਤਿਆਂ ਨਾਲੋਂ ਉਹ ਇਨਸਾਨ ਇਹ ਜ਼ਿਆਦਾ ਮਾਇਨੇ ਰੱਖਦੇ ਨੇ ਜਿਹੜੇ ਮੁਸੀਬਤ ਵੇਲੇ ਤੁਹਾਡੇ ਨਾਲ ਖੜ੍ਹੇ ਨੇ, ਦੁੱਖ ਸੁੱਖ 'ਚ ਤੁਹਾਡੇ ਨਾਲ ਖੜ੍ਹੇ ਨੇ। ਕਈਆਂ ਘਰਾਂ ਵਿੱਚ ਵੇਖਿਆ, ਜਿਹੜੇ ਖੂਨ ਦੇ ਰਿਸ਼ਤੇ ਨੇ ਨਾ, ਉਹ ਵੀ ਆਪਣੇ ਆਪਣੇ ਦੇ ਦੁਸ਼ਮਣ ਬਣੇ ਹੋਏ ਨੇ। ਉਹ ਲੋਕੀ ਅਗਲੇ ਦੀ ਖੁਸ਼ੀ ਵੱਲ ਵੇਖ ਕੇ, ਅਗਲੇ ਦੀਆਂ ਚੀਜ਼ਾਂ ਵੱਲ ਵੇਖ ਕੇ ਸੜੀ ਜਾਂਦੇ ਆ। ਪਰ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ, ਵਿਆਹ ਤੋਂ ਬਾਅਦ ਵਿੱਚ 12 ਸਾਲ ਮੇਰੇ ਮੰਮੀ ਡੈਡੀ ਜੀ ਹੁਣਾਂ ਵੀ ਮੇਰਾ ਹਮੇਸ਼ਾ ਦੁੱਖ ਸੁੱਖ ਸਾਥ ਦਿੱਤਾ ਅਤੇ ਮੇਰੀਆਂ ਭੈਣਾਂ ਨੇ ਮੇਰਾ ਦੁੱਖ ਸੁੱਖ ਵਿੱਚ ਸਾਥ ਦਿੱਤਾ। ਮੇਰੇ ਤਾਂ ਜਿਹੜੇ ਖੂਨ ਦੇ ਰਿਸ਼ਤੇ ਨੇ, ਮੇਰੇ ਭੈਣ ਭਰਾ, ਮੰਮੀ ਡੈਡੀ ਮੈਨੂੰ ਬਹੁਤ ਸਪੋਰਟ ਕਰਦੇ ਅਤੇ ਮੈਨੂੰ ਸੱਤ ਬਗਾਨੇ ਬਹੁਤ ਸਪੋਰਟ ਕਰਦੇ।